ਲੋ ਜੀ, ਸੂਜੀ ਸਾਡੀ ਹੋ ਗਈ ਗਰਮ, ਹੁਣ ਛਿੱਟੇ ਪੈਣੇ।
ਖਿੱਚਣਾ ਛਿੱਟੇ।
ਹਾਂਜੀ, ਇੱਧਰ ਲੱਗ ਗਿਆ ਜੀ ਮੀਂਹ ਤੇ ਉੱਧਰ ਹੋ ਗਈ ਅਸੀਂ ਪੂਰੀਆਂ। ਵਿਆਹ ਵਧੀਆ ਹੋ ਗਿਆ?
ਹੋਰ ਵਧੀਆ।
ਸੰਗੀ ਜਾਂਦੀ ਹਿੰਮਾ।
ਤੁਹਾਡੀ ਕਮੀ ਸੀ।
ਹਾਂਜੀ, ਹੁਣ ਅਸੀਂ ਹੋ ਗਏ ਤਿਆਰ ਤੇ ਹੁਣ ਅਸੀਂ ਜਾਣਾ ਆ ਹੇਮਾ ਕੋਲ, ਜਿਹਦੀ ਕੁੜੀ ਦਾ ਵਿਆਹ ਹੋਇਆ ਆ, ਉਹਨੂੰ ਮਿਲਣ ਜਾਣਾ ਆ ਤੇ ਉਹਦਾ ਗਿਫਟ ਦੇਣਾ ਆ ਉਹਨੂੰ ਤੇ ਉਹਨਾਂ ਮਿਲਣਾ ਆ। ਤੇ ਉਹ ਕਹਿ ਰਹੀ ਆ ਵੀ ਸ਼ਹਿਰ ਨੂੰ ਆ ਜਾਓ, ਫਿਰ ਉੱਥੇ ਮਿਲਦੇ ਆ ਅਸੀਂ। ਤੇ ਬਾਹਰ ਮੌਸਮ ਮੀਂਹ ਵਾਲਾ ਹੋ ਗਿਆ ਆ। ਹਾਂ, ਕਿੱਦਾਂ ਹੁੰਦੀ ਆ।
ਅਸੀਂ ਤਾਂ ਰਹਿ ਗਏ ਅੱਜ।
ਹੂੰ ਮੰਮੀ ਜੀ ਕਹਿੰਦੇ ਮੈਂ ਕੰਮ ਆ ਮੰਮੀ ਜੀ ਨੂੰ ਘਰੇ, ਫਿਰ ਕਹਿੰਦੇ ਤੂੰ ਜਾ, ਫਿਰ ਮੈਂ ਘਰੇ ਰਹਿ ਜਾਂਦੀ ਆ। ਫਿਰ ਮੈਂ ਹੁਣ ਚੱਲੀ ਆ ਤੇ ਬਾਏ ਮੰਮੀ ਜੀ। ਹੁਣ ਅਸੀਂ ਚੱਲਦੇ ਆ ਸ਼ਹਿਰ ਨੂੰ। ਹੁਣ ਅਸੀਂ ਆ ਗਏ ਆ ਤੇ ਹੁਣ ਅਸੀਂ ਲਵਲੀ ਦੀ ਸ਼ੋਪ ਤੇ ਬੈਠੇ ਆ ਤੇ ਕੁਛ ਆਰਡਰ ਕਰਾਂਗੇ ਤੇ ਤੁਹਾਨੂੰ ਸਾਰਾ ਦਿਖਾਉਂਦੇ ਆ। ਹੋਰ ਸੁਣਾਓ ਹੇਮਾ, ਕਿੱਦਾਂ?
ਵਧੀਆ।
ਮੈਂ ਤਾਂ ਵਿਆਹ ਤੇ ਆ ਨਹੀਂ ਹੋਇਆ ਮੇਰੇ ਤੋਂ, ਮੰਮੀ ਜੀ ਬਿਮਾਰ ਸੀ ਤੇ ਉੱਦਾਂ ਵੀ ਕੰਮ ਜਿਹਾ ਸੀਗਾ। ਹੋਰ ਵਿਆਹ ਵਧੀਆ ਹੋ ਗਿਆ?
ਹੋਰ ਵਧੀਆ।
ਸੰਗੀ ਜਾਂਦੀ ਹੇਮਾ।
ਤੁਹਾਡੀ ਕਮੀ ਸੀ।
ਹਾਂ, ਮੇਰੇ ਤੋਂ ਆ ਨਹੀਂ ਹੋਇਆ, ਸੌਰੀ। ਚੱਲ ਮੈਂ ਕਿਹਾ ਉੱਦਾਂ ਮਿਲ ਲੈਂਦੇ ਆ ਹੇਮਾ ਨੂੰ, ਵਿਆਹ ਤੇ ਤਾਂ ਜਾ ਨਹੀਂ ਹੋਇਆ। ਤੇ ਇੱਧਰ ਸਾਨੀਆ ਬੈਠੀ ਆ, ਅਸੀਂ ਤਾਂ ਕਾਲਜ ਮਿਲ ਲਈਦਾ। ਕੱਲ੍ਹ ਨੂੰ ਪੱਚੀ ਅਗਸਤ ਦਾ ਹੈ ਨਾ? ਪੰਦਰਾਂ ਅਗਸਤ ਦਾ, ਪੱਚੀ ਅਗਸਤ।
ਪੰਦਰਾਂ ਅਗਸਤ, ਪੱਚੀ ਅਗਸਤ।
ਹਾਂ, ਕੱਲ੍ਹ ਨੂੰ ਆਪਣੇ ਸਕੂਲੇ ਆ, ਪਰ ਜਾਣਾ ਨਹੀਂ ਮੈਂ।
ਨਹੀਂ ਜਾਣਾ? ਕਿਉਂ?
ਮੈਂ ਨਹੀਂ ਜਾਣਾ, ਮੈਂ ਘਰੇ ਹੀ ਰਹਿਣਾ। ਮੈਂ ਕਿਹਾ ਕਰਨਾ ਕੀ ਆ,
ਮੈਂ ਵੀ, ਮੇਰਾ ਵੀ ਮਨ ਛੁੱਟੀ।
ਨਾ ਜਾਓ।
ਮੈਂ ਕਿਹਾ ਘਰੇ ਰਹੋ।
ਜਾ ਕੇ ਲੱਡੂ ਖਾ ਲੈਣਾ ਸੀ।
ਜਸ਼ਨਾ ਨੇ ਜਾਣਾ, ਫ- ਫੌਜੀ ਵਾਲੀ ਡਰੈਸ ਉਹਨੇ ਪਕੜਾ ਦੇਣੀ ਆ।
ਹਾਂ, ਠੀਕ ਆ।
ਕਾਲਜ ਲੱਡੂ ਖਾ ਲੈਣਾ ਸੀ ਸਾਰਿਆਂ ਨੇ। ਲੱਡੂ ਵੀ
ਲੱਡੂ ਵੀ ਸਵਾਦ।
ਲੋ ਜੀ, ਸਾਡਾ ਆਰਡਰ ਆ ਗਿਆ ਹੈ ਟਿੱਕੀ ਤੇ ਸੈਂਡਵਿਚ, ਤੇ ਹੁਣ ਅਸੀਂ ਖਾਂਦੇ ਹਾਂ। ਲੋ ਜੀ, ਹੁਣ ਅਸੀਂ ਖਾ ਲਿਆ ਪੀ ਲਿਆ ਆ ਤੇ ਹੁਣ ਅਸੀਂ ਚੱਲਾਂਗੇ ਹੁਣ ਵਾਪਸ ਘਰਾਂ ਨੂੰ। ਤੇ ਹੇਮਾ, ਆ ਤੁਹਾਡਾ ਗਿਫਟ, ਵਿਆਹ ਦਾ ਗਿਫਟ ਹੈ, ਤੇ ਘਰੇ ਜਾ ਕੇ ਫਿਰ ਦੇਖ ਲਿਓ ਕੀ ਹੈ।
ਕਿੱਥੇ ਨਾ
ਓਕੇ, ਘਰੇ ਖੋਲ ਲਿਓ, ਚਾਹੇ ਇੱਥੇ ਖੋਲ ਲਓ, ਕੋਈ ਗੱਲ ਨਹੀਂ।
ਇੱਥੇ ਖੋਲ ਲੈਂਦੇ ਆ, ਦੇਖ ਲੈਂਦੇ।
ਹਾਂ, ਦੇਖ ਲਓ ਖੋਲ ਕੇ। ਤੇ ਗਿਫਟ ਦੇ ਸਕਦੇ ਹੇਮਾ, ਕਿਹੋ ਜਿਹਾ ਲੱਗਾ ਹੇਮਾ?
ਬਹੁਤ ਵਧੀਆ।
ਮੈਂ ਲਿਆ, ਮੈਂ ਕਿਹਾ ਹੇਮਾ ਨੂੰ ਦੇਣਾ ਗਿਫਟ।
ਕੋਈ ਜ਼ਰੂਰਤ ਨਹੀਂ ਸੀ।
ਠੀਕ ਹੈ ਹੇਮਾ, ਖੁਸ਼?
ਬਹੁਤ ਜ਼ਿਆਦਾ। ਇਹਦੀ ਕੋਈ ਜ਼ਰੂਰਤ ਹੀ ਨਹੀਂ ਸੀ ਗਿਫਟ ਦੀ।
ਲੈ, ਕਾਹਤੇ ਨਹੀਂ ਜ਼ਰੂਰਤ ਸੀਗੀ ਹਨਾ। ਹਾਂਜੀ, ਅੱਜ ਅਸੀਂ ਬਣਾਉਣਾ ਆ ਕੜਾਹ ਸੂਜੀ ਦਾ ਤੇ ਨਾਲ ਅਸੀਂ ਬਣਾਉਣੀਆਂ ਪੂਰੀਆਂ, ਕਿਉਂਕਿ ਚਨੇ ਬਣਾਏ ਹੋਏ ਸੀ ਤੇ ਮੈਂ ਕਿਹਾ ਚਲੋ ਅੱਜ ਪੂਰੀਆਂ ਬਣਾਉਂਦੇ ਮੰਮੀ ਜੀ ਤੇ ਨਾਲ ਕੜਾਹ ਪ੍ਰਸ਼ਾਦ ਬਣਾਉਂਦੇ ਆ ਸੂਜੀ ਦਾ। ਤੇ ਹੁਣ ਸਾਰਿਆਂ ਨੂੰ ਬਣਾ ਕੇ ਦਿਖਾਓਗੇ ਮੰਮੀ ਜੀ ਕਿੱਦਾਂ ਬਣਦੇ ਆ। ਤੇ ਹੁਣ ਇੱਧਰ ਕੜਾਹੀਆਂ ਰੱਖ ਲਈਆਂ ਆ ਪਾਣੀ ਪਾ ਕੇ ਤੇ ਸਾਰੇ ਸਮੱਗਰੀ ਤਿਆਰ ਕਰ ਲਈ ਆ, ਤੇ ਤੁਹਾਨੂੰ ਜਿੱਦਾਂ ਜਿੱਦਾਂ ਬਣਾਉਂਗੇ ਉੱਦਾਂ ਉੱਦਾਂ ਦਿਖਾਉਂਗੇ ਫਿਰ।
ਲੋ ਜੀ, ਕੜਾਹੀ ਅਸੀਂ ਰੱਖ ਲਈ ਤੇ ਵਿੱਚ ਪੈਣ ਲੱਗਾ ਘੇ। ਲੋ ਜੀ, ਜਿੰਨੀ ਜਿੰਨੀ ਸਮੱਗਰੀ ਉਨੀ ਉਨਾ ਹੀ ਸਾਰਾ ਕੁਛ ਇੱਕੋ ਬਰਾਬਰ ਤੇ ਹੋਣਾ ਚਾਹੀਦਾ ਹਨਾ। ਤੇ ਖੰਡ ਵੀ ਅਸੀਂ ਇੱਕ ਕੌਲੀ ਲਈ ਆ ਤੇ ਸੂਜੀ ਵੀ ਇੱਕ ਕੌਲੀ ਲਈ ਆ। ਤੇ ਹੁਣ ਘੇ ਪਾਉਣ ਲੱਗੇ ਮੰਮੀ ਜੀ ਕੜਾਹੀ ਵਿੱਚ।
ਗਿੱਲੀ ਆ ਥੋੜੀ ਜਿਹੀ।
ਹਾਂ, ਥੋੜ੍ਹੀ ਜਿਹੀ ਪਹਿਲਾਂ ਸੁਕਾ ਲੈਣੀ, ਗਰਮ ਕਰ ਲੈਣੀ ਵੀ ਸੁੱਕ ਜਾਵੇ। ਹੁਣ ਪਾਉਣ ਲੱਗੇ ਇਹਦੇ ਵਿੱਚ ਘੇ। ਅਸੀਂ ਘੇ ਪਾ ਦੇਣਾ ਇਹਦੇ ਵਿੱਚ ਤੇ ਉੱਧਰਲੇ ਉੱਧਰ ਅਸੀਂ ਪਾਣੀ ਰੱਖਿਆ ਆ, ਪਾਣੀ ਵੀ ਪੈਣਾ ਇਹਦੇ ਵਿੱਚ। ਪਾਣੀ ਜ਼ਿਆਦਾ ਹੋਣਾ ਚਾਹੀਦਾ ਥੋੜ੍ਹਾ ਜਿਹਾ।
ਦੁੱਗਣਾ ਤਿੱਗਣਾ ਪਾ ਲੈਂਦੇ ਆ।
ਦੁੱਗਣਾ ਤਿਗਣਾ। ਇਹ 'ਚ ਕਿੰਨਾ ਪਾਇਆ ਆ?
ਇਹ ਚਾਰ ਕੋਲੀਆਂ।
ਚਾਰ ਕੌਲੀਆਂ ਤੇ ਇੱਕ ਇੱਕ ਕੌਲੀ ਅਸੀਂ ਇੱਕ ਖੰਡ ਦੀ ਆ, ਇੱਕ ਸੂਜੀ ਦੀ ਆ। ਤੇ ਅਸੀਂ ਘੇ ਪਾ ਲਿਆ ਇਹਦੇ ਵਿੱਚ ਦੋ ਕੜਛੀਆਂ।
ਇਹ ਵੀ ਕੋਲੀ।
ਕੌਲੀ, ਇੱਕ ਕੌਲੀ ਘੇ ਦੀ।
ਹਾਂ।
ਹੁਣ ਇਹਨੂੰ ਗਰਮ ਕਰਾਂਗੇ, ਫਿਰ ਇਹਦੇ ਵਿੱਚ ਪਾਵਾਂਗੇ ਸੂਜੀ।
ਸੂਜੀ ਗਾਣਾ।
ਹਾਂਜੀ, ਅੱਜ ਮੈਨੂੰ ਸੀਗੀ ਛੁੱਟੀ ਪੰਦਰਾਂ ਅਗਸਤ ਦੀ ਤੇ ਮੈਂ ਮੰਮੀ ਜੀ ਨੂੰ ਕਿਹਾ, ਮੈਂ ਕਿਹਾ ਕੁਛ ਤਾਂ ਬਣਨਾ ਚਾਹੀਦਾ ਹੈ, ਛੁੱਟੀ ਆ। ਤੇ ਫਿਰ ਮੰਮੀ ਜੀ ਕਹਿੰਦੇ ਨਾ ਨਾ, ਮੇਰੇ ਤੋਂ ਨਹੀਂ ਬਣਨਾ, ਅੱਜ ਥੱਕ ਗਿਆ ਮੈਂ।
ਅੱਜ ਰੋਟੀ ਗਈ ਆ ਬੰਦੇ।
ਹਾਂ ਹਾਂ ਫਿਰ ਉਹ ਪੰਦਰਾਂ ਅਗਸਤ ਨੂੰ ਟੈਂਟ ਲੱਗਦਾ ਨਾ, ਉਹਦੇ ਕਰਕੇ ਫਿਰ ਰੋਟੀ ਜਾਂਦੀ ਹੈ। ਤੇ ਫਿਰ ਮੰਮੀ ਜੀ ਨੂੰ ਮੈਂ ਬੜੇ ਪਿਆਰ ਨਾਲ, ਲਾਡ ਨਾਲ, ਦੁਲਾਰ ਨਾਲ ਕਿਹਾ, ਫਿਰ ਮੰਮੀ ਜੀ ਮੰਨ ਗਏ। ਹੁਣ ਇਹਦੇ ਵਿੱਚ ਪਾਉਣ ਲੱਗੇ ਆ ਸੂਜੀ। ਘੇ ਗਰਮ ਹੋ ਗਿਆ ਤੇ ਉਹ 'ਚ ਪਾਤਾ ਸੂਜੀ ਅਸੀਂ।
ਦੇਖ ਸਕਦੇ ਹੋ।
ਇਹਨੂੰ ਇਹਨੂੰ ਘੋਲਦੇ ਆ ਤੇ ਤੁਹਾਨੂੰ ਦਿਖਾਉਂਦੇ ਆ। ਇੱਧਰ ਅਸੀਂ ਘੇ 'ਚ ਪਾਤੀ ਸੂਜੀ ਤੇ ਇੱਧਰ ਅਸੀਂ ਪਾਣੀ 'ਚ ਪਾਤੀ ਖੰਡ ਤੇ ਇਹਦੀ ਚਾਸ਼ਨੀ ਬਣਾਉਣੀ ਆ ਅਸੀਂ। ਤੇ ਇਹਨੂੰ ਅਸੀਂ ਰਾੜਨਾ ਆ ਐਨ ਚੰਗੀ ਤਰ੍ਹਾਂ ਤੇ ਸੂਜੀ ਜਿਹੜੀ ਸਾਡੀ ਫੁੱਲ ਜਾਵੇ।
ਇਹ ਜ਼ਿਆਦਾ ਨਹੀਂ ਹੋ ਗਿਆ?
ਹਾਂ,
ਚੱਲ ਕੋਈ ਨੀ, ਢਿੱਡ 'ਚ ਚੱਲ ਜੂਗਾ।
ਖਾਣਾ ਹੀ ਹੈ, ਕੋਈ ਨਹੀਂ ਕੋਈ ਨਹੀਂ। ਘੇ ਬਰਾਬਰ ਚਾਹੀਦਾ ਹਨਾ।
ਇਹ ਥੋੜਾ ਜਿਹਾ ਜ਼ਿਆਦਾ ਪੈ ਗਿਆ।
ਹਾਂ, ਅਸੀਂ ਥੋੜ੍ਹਾ ਜਿਹਾ ਜ਼ਿਆਦਾ ਪਾ ਲਿਆ, ਮੰਮੀ ਜੀ ਕਹਿੰਦੇ ਥੋੜ੍ਹਾ ਜ਼ਿਆਦਾ ਪਾ ਲੈਂਦੀ ਹਾਂ। ਚਲੋ ਫੇਰ ਜਿੱਦਾਂ ਬਣਦਾ ਬਣਦਾ ਦਿਖਾਉਂਗੇ ਤੁਹਾਨੂੰ। ਲੋ ਜੀ, ਸੂਜੀ ਸਾਡੀ ਹੋ ਗਈ ਗਰਮ, ਹੁਣ ਛਿੱਟੇ ਪੈਣੇ।
ਖਿੱਚਣਾ ਛਿੱਟੇ ਪੈ।
ਮੰਮੀ ਇੰਨੇ ਓਹੋ ਹੋ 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 ਮੰਮੀ ਇਹ ਤਾਂ ਉਬਾਲੇ ਖਾਣ ਲੱਗ ਪਈ। ਸਾਰਾ ਪਾਣੀ ਇਹਦੇ ਵਿੱਚ ਪਾ ਦੇਣਾ ਹੁਣ। ਲੋ ਜੀ।
ਜਦ ਤੱਕ ਘੇ ਨੀ ਨਾ ਛੱਡਦੀ, ਉਦੋਂ ਤੱਕ ਕੜਛੀ ਫੇਰੀ ਜਾਣੀ, ਫਿਰ ਘੇ ਛੱਡ ਦੇਣਾ ਮੈਂ।
ਹੂੰ ਹੂੰ ਠੀਕ ਆ ਠੀਕ ਆ।
ਹਾਂ।
ਐਨ ਸੁਕਾਉਣਾ ਹੈ ਇਹਨੂੰ ਸਾਰੀ ਨੂੰ, ਐਨ ਜਿਹੜਾ ਜਿਹੜਾ ਪਾਣੀ ਆ, ਘੇ ਆ ਜਿਹੜਾ, ਸਾਰਾ ਸੁੱਕ ਜਾਵੇ ਹਨਾ ਵਿੱਚ।
ਹੋਰ ਹੋਰ।
ਲੋ ਜੀ,
ਚਲੋ।
ਇਸੇ ਤਰ੍ਹਾਂ ਕੜਛੀ ਫੇਰਦੇ ਰਹਿਣਾ ਸੀ ਤੇ ਫਿਰ ਸਾਡਾ ਕੜਾਹ ਪ੍ਰਸ਼ਾਦ ਹੋ ਜਾਣਾ ਤਿਆਰ ਸੂਜੀ ਦਾ। ਅੱਜ ਉੱਦੀ ਦਿਲ ਕਰਿਆ ਆ ਸਾਡਾ। ਡੈਡੀ ਜੀ ਨੇ, ਡੈਡੀ ਜੀ ਡੈਡੀ ਮੰਮੀ ਨੂੰ ਉੱਦੀ ਕਹਿੰਦੇ ਸੀ, ਅੱਜ ਕੜਾਹ ਬਣਨਾ ਚਾਹੀਦਾ ਸੂਜੀ ਦਾ। ਫਿਰ ਮੰਮੀ ਜੀ ਕਹਿੰਦੇ, ਲੈ ਕੋਈ ਗੱਲ ਨਹੀਂ, ਤਿਆਰ ਹੈ। ਤੇ ਫਿਰ ਮੰਮੀ ਜੀ ਨੇ ਸਾਰਾ ਤਿਆਰ ਕਰ ਲਿਆ ਤੇ ਹੁਣ ਬਣਾਉਂਦੇ ਪਏ ਆ ਖੁਸ਼ੀ ਖੁਸ਼ੀ। ਡੈਡੀ ਜੀ ਹੈਰਾਨ ਪਰੇਸ਼ਾਨ, ਅੱਜ ਕਿੱਦਾਂ ਹਾਂ ਹੋ ਗਈ, ਅੱਗੇ ਤਾਂ ਨਖਰੇ ਬੜੇ ਹੁੰਦੇ ਸੀ। ਡੈਡੀ ਐਨ ਖੁਸ਼, ਕਹਿੰਦੇ ਫੇਰ ਤਾਂ ਬੱਲੇ ਬੱਲੇ ਆ।
ਇਹ ਬੱਦਲ ਦੇਖੋ ਕਿੱਦਾਂ ਹੋਇਆ।
ਹਾਂ, ਬਾਹਰ ਬੱਦਲ ਹੋਇਆ ਹੈ, ਹੁਣ ਮਹੀਨਾ ਹੀ ਬੱਦਲਾਂ ਵਾਲਾ ਆ, ਕੀ ਕਰਨਾ, ਮੀਂਹ ਦਾ ਮੌਸਮ ਹੈ। ਤੇ ਇੱਧਰ ਬਣ ਰਿਹਾ ਆ, ਵਧੀਆ ਬਣ ਰਿਹਾ ਮੰਮੀ।
ਇਹ ਵਧੀਆ ਬਣ,
ਹਾਂ,
ਐਨੀ ਮਿਹਨਤ ਕਰਦੇ ਆ, ਵਧੀਆ ਬਣਾਉਣਾ ਤਾਂ।
ਮਾੜੀ ਜਿਹੀ ਤੀੜੀਆਂ ਵੀ ਪਾਈਆਂ ਹੋਈਆਂ ਮੰਮੀ ਨੇ, ਔਖੇ ਹੋਏ ਪਏ ਆ ਪਰ ਦੱਸਦੇ ਨਹੀਂ।
ਨਹੀਂ, ਉਹ ਛਿੱਟੇ ਜਿਹੇ ਪੈਂਦੇ ਆ।
ਅੱਛਾ ਅੱਛਾ ਅੱਛਾ।
ਹਾਂ, ਮੈਂ ਤੀੜੀਆਂ ਤਾਂ ਮੈਨੂੰ ਪਾਣੀ
ਹਾਂ, ਉਹ ਦੇਖੋ, ਜਦ ਤੇ ਸੂਜੀ ਸਾਡੀ ਐਨ ਬਣਦੀ ਨਹੀਂ ਆ, ਸੂਜੀ ਦਾ ਕੜਾਹ ਜਿਹੜਾ ਬਣਦਾ ਨਹੀਂ, ਜਦ ਤੇ ਕੜਛੀ ਕਹਿੰਦੇ ਫੇਰੀ ਜਾਓ, ਫੇਰੀ ਜਾਓ, ਫੇਰੀ ਜਾਓ, ਫੇਰੀ ਜਾਓ।
ਢੇਰ ਵੀ ਛੱਡ ਦਿੰਦੇ ਆ।
ਹਾਂ ਹਾਂ, ਇਸ ਲਈ ਬਹੁਤ ਮਿਹਨਤ ਵਾਲਾ ਕੰਮ ਹੈ ਜੀ, ਜਿਗਰੇ ਵਾਲਾ, ਜਿਗਰੇ ਵਾਲਾ ਕੰਮ ਕਰ ਸਕਦਾ ਇਹ। ਤੇ ਜਿੱਦਾਂ ਪਾਠੀ ਵਗੈਰਾ ਜਿੱਦਾਂ ਉਹ ਆਟੇ ਦਾ ਬਣਾਉਂਦੇ ਹਨਾ।
ਉਹ ਆਟੇ ਦਾ ਬਣਾਉਂਦੇ ਆ, ਉਹ ਵੀ ਬਹੁਤ ਵਧੀਆ ਸਵਾਦ ਬਣਦਾ ਵੈਸੇ।
ਹਾਂ ਹਾਂ, ਮੰਮੀ, ਅੱਗੇ ਆਸ਼ਰਮ ਮੈਂ ਪੜ੍ਹਦੀ ਹੁੰਦੀ ਸੀ।
ਉਹ ਮੰਮ ਉਹ ਬੀਬੀ ਬਣਾਦੀ ਬਹੁਤ ਵਧੀਆ।
ਹਾਂ, ਮੈਂ ਆਸ਼ਰਮ ਜਦੋਂ ਪੜ੍ਹਦੀ ਹੁੰਦੀ ਸੀ, ਉੱਥੇ ਨਾ ਜਿੱਦਾਂ ਸੰਗਰਾਂਦ ਨੂੰ ਨਾ ਇੱਦਾਂ ਲੰਗਰ ਖਿਲਾਉਂਦੇ ਹੁੰਦੇ ਸੀਗੇ, ਆਨੰਦ ਨਿਕੇਤਨ ਮੈਂ ਪੜ੍ਹਦੀ ਹੁੰਦੀ ਸੀਗੀ ਤੇ ਹੈ ਨਾ ਉੱਥੇ ਨਾ ਹਰੇਕ ਸੰਗਰਾਂਦ ਨੂੰ ਨਾ ਲੰਗਰ ਖਿਲਾਉਂਦੇ ਹੁੰਦੇ ਸੀਗੇ ਬਣਾ ਕੇ, ਤੇ ਨਾ ਉਹ ਕੜਾਹ ਇੰਨਾ ਸਵਾਦ ਹੁੰਦਾ ਸੀ ਨਾ ਸੂਜੀ ਦਾ, ਹਾਲੇ ਵੀ ਮਿਸ ਕਰਦੇ ਅਸੀਂ ਸਾਰੇ ਜਾਣੇ ਵੀ ਨਾ, ਉਹ ਬਹੁਤ ਸਵਾਦ ਹੁੰਦਾ ਸੀਗਾ ਨਾ ਮੰਮਾ। ਮੈਂ ਮੰਮਾ ਨੂੰ ਵੀ ਲੈ ਕੇ ਆਉਂਦੇ ਹੁੰਦੇ ਤੇ ਮਤਲਬ ਹਾਲੇ ਵੀ ਜਿਹੜੇ ਦੋ ਫਰੈਂਡਸ ਮਿਲਦੇ ਆ, ਉਹ ਬਹੁਤ ਇੱਦਾਂ ਮਿਸ ਕਰਦੇ ਨਾ, ਉਹ ਕੜਾਹ ਪ੍ਰਸ਼ਾਦ ਬਹੁਤ ਟੇਸਟੀ ਬਣਾਉਂਦੇ ਆ ਤੇ ਲੰਗਰ ਵੀ ਬਹੁਤ ਟੇਸਟੀ ਹੁੰਦਾ ਉੱਥੇ ਦਾ।
ਹਾਂ।
ਤੇ ਉੱਦਾਂ ਹੌਲੀ ਹੌਲੀ ਬਣ ਰਿਹਾ ਹੈ, ਦੇਖੋ ਐਨ ਹੋ ਗਿਆ ਹੈ ਨਾ ਉੱਦਾਂ।
ਹੋਰ
ਬਸ ਥੋੜੀ ਪ੍ਰੋਸੈਸ ਹੋਰ, ਫਿਰ ਅਸੀਂ ਬਣਾਉਣੀਆਂ ਪੂਰੀਆਂ। ਫਿਰ ਅਸੀਂ ਪੂਰੀ ਛੋਲੇ ਬਣਾ ਕੇ ਖਾਵਾਂਗੇ ਤੇ ਤੁਹਾਨੂੰ ਦੱਸਾਂਗੇ ਕਿਹੋ ਜਿਹੀ ਬਣੀ ਆ। ਖਿਲਾ ਤਾਂ ਸਕਦੇ ਨਹੀਂ, ਜੇ ਆਉਣਾ ਹੈ ਤਾਂ ਖਾ ਜਿਓ।
ਤੇ ਆ ਸਕਦੇ ਆ।
ਹਾਂਜੀ, ਮੰਮਾ ਜੀ ਨਾ ਨਹੀਂ ਕਰਦੇ।
ਹਾਂਜੀ, ਹੁਣ ਅਸੀਂ ਬਾਹਰ ਆ ਗਏ ਤਾਕੀਆ ਖੋਲਣ ਤੇ ਇੱਧਰ ਦੇਖੋ ਬੱਦਲ ਕਿੰਨਾ ਚੜਿਆ ਹੋਇਆ ਆ ਆਸਮਾਨ ਤੇ। ਤੇ ਮੰਮੀ ਕਹਿੰਦੇ ਗਰਮੀ ਲੱਗ ਰਹੀ ਆ ਤੇ ਤਾਕੀਆ ਖੋਲ ਕੇ ਆਓ ਬਾਹਰ। ਪਤਾ ਨਹੀਂ ਹਵਾ ਨਾ ਬੰਦ ਹੋ ਜਾਂਦੀਆਂ ਆ। ਮੰਮੀ ਜੀ ਹੈਲੋ।
ਹਾਏ,
ਮੰਮੀ ਮੈਨੂੰ ਦੇਖਦੇ ਹੋਏ, ਮੈਂ ਮੰਮੀ ਨੂੰ ਦੇਖਦੀ ਹੋਏ ਤੇ ਇੱਧਰ ਅਸੀਂ ਬੱਦਲ ਵੀ ਦੇਖਦੇ ਹੋਏ ਕਿੰਨਾ ਕਾਲਾ ਚੜਿਆ ਆ। ਮੀਂਹ ਜ਼ਰੂਰ ਆਊਗਾ, ਆਊਗਾ, ਆਊਗਾ। ਰਾਤ ਨੂੰ ਤਾਂ ਆ ਹੀ ਜਾਂਦਾ ਮੀਂਹ, ਰਾਤ ਨੂੰ ਪੈ ਜਾਂਦਾ ਮੀਂਹ। ਤੇ ਜਦੋਂ ਉੱਠਦੇ ਦੇਖੀਦਾ ਤਾਂ ਠੰਡਾ ਠੰਡਾ ਮੌਸਮ ਹੋਇਆ ਹੁੰਦਾ ਆ, ਵਧੀਆ ਫੀਲ ਹੁੰਦਾ ਵੀ ਹਾਂ ਠੰਡ ਹੋ ਗਈ ਥੋੜ੍ਹੀ ਥੋੜ੍ਹੀ।
ਹੁਣ ਬਣ ਗਿਆ।
ਹਾਂ, ਇੱਧਰ ਲੋ ਜੀ, ਉੱਤੇ ਚੜ੍ਹ ਕੇ ਅਸੀਂ ਦੱਸਦੇ ਹਾਂ ਤੁਹਾਨੂੰ। ਆਹ ਦੇਖੋ ਜੀ, ਬਣ ਗਿਆ ਕੜਾਹ ਪ੍ਰਸ਼ਾਦ ਸਾਡਾ ਤੇ ਹੁਣ ਸਾਰੇ ਜਾਣੇ ਖਾਵਾਂਗੇ ਇਹਨੂੰ। ਲੋ ਜੀ, ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਗਿਰੀ, ਪੀਸੀ ਹੋਈ ਗਿਰੀ। ਤੇ ਹੁਣ ਇਹਦੇ ਵਿੱਚ ਪਾਉਣ ਲੱਗੇ ਮੰਮੀ ਜੀ। ਪਹਿਲਾਂ ਘੋਲੂਗੇ ਘੋਲੂਗੇ, ਥੱਲੇ ਨਾ ਲੱਗ ਜਾਣ, ਥੱਲੇ ਲੱਗ ਜਾਂਦਾ ਨਾ ਤਾਂ ਵੀ ਇੱਦਾਂ ਘੋਲਦੇ ਰਹਿੰਦੇ ਆ, ਥੱਲੇ ਨਾ ਲੱਗੇ ਕੜਾਹ ਪ੍ਰਸ਼ਾਦ।
ਲਓ ਜੀ, ਦੇਖੋ ਕਿੰਨਾ ਵਧੀਆ ਬਣ ਗਿਆ।
ਹਾਂ ਹਾਂ
ਤੇ ਹੁਣ ਇਹਨੂੰ ਬੰਦ ਕਰ ਦੇਣਾ।
ਹੁਣ ਇਹ 'ਚ ਪਾਉਗੇ, ਬੰਦ ਕਰ ਦਈਏ। ਹੁਣ ਬਣ ਗਿਆ ਹੈ ਤੇ ਹੁਣ ਇਹਦੇ ਵਿੱਚ ਅਸੀਂ ਪਾਤੀ ਗਿਰੀ। ਕਿੰਨੀ ਸੋਹਣੀ ਲੱਗ ਰਹੀ ਹੈ ਪਾਈ ਹੋਈ।
ਥੋੜੀ ਪਾਣੀ ਹੈ।
ਹਾਂ, ਚਲੋ ਹੁਣ ਇਹਨੂੰ ਵੀ ਅਸੀਂ ਘੋਲ ਦੇਣਾ ਤੇ ਹੋ ਗਿਆ ਤਿਆਰ।
ਹਾਂ। ਚਲ,
ਮੰਮੀ ਜੀ ਨੇ ਬਣਾ ਕੇ ਤਿਆਰ ਕਰ ਦਿੱਤਾ ਹੈ ਤੇ ਉਧਰ ਮੌਸਮ ਵੀ ਹੋ ਗਿਆ ਠੰਡਾ ਠੰਡਾ, ਸੁਹਾਣਾ ਸੁਹਾਣਾ।
ਹੁਣ ਅਸੀਂ ਲੱਗੇ ਪੂਰੀਆਂ ਬਣਾਉਣ।
ਹਾਂ, ਹੁਣ ਅਸੀਂ ਪੂਰੀਆਂ ਦੀ ਤਿਆਰੀ ਕਰਾਂਗੇ ਤੇ ਮੰਮੀ ਜੀ ਕੜਾਹੀ ਦੇਖਦੇ ਹੋਏ। ਹੁਣ ਪਾਉਣ ਲੱਗੇ ਅਸੀਂ ਇਹਦੇ ਵਿੱਚ ਤੇਲ, ਸਰਸੋਂ ਕਾ ਤੇਲ, ਸਰਸੋਂ ਕਾ ਤੇਲ, ਕਿਉਂਕਿ ਅਸੀਂ ਬਣਾਉਣੀਆਂ ਹੈ ਪੂਰੀਆਂ। ਮੰਮੀ ਜੀ ਖੁਸ਼ ਹੋਏ ਪਏ ਆ।
ਚਲੋ ਜੀ, ਹੁਣ ਥੱਲੇ ਆਓ।
ਹੁਣ ਮੈਂ ਥੱਲੇ ਉਤਰਦੀ ਹਾਂ ਤੇ ਖੜੀ ਹੁੰਦੀ ਹਾਂ। ਹੁਣ ਅਸੀਂ ਰੱਖ ਲਈ ਕੜਾਹੀ ਤੇਲ ਪਾ ਕੇ ਤੇ ਸਾਰੀ ਸਮੱਗਰੀ ਤਿਆਰ ਕਰ ਲਈ ਆ, ਕਿਉਂਕਿ ਅਸੀਂ ਬਣਾਉਣ ਲੱਗੇ ਪੂਰੀਆਂ। ਮੈਂ ਬਣਾਉਂਗੀ ਅੱਜ ਮੰਮੀ ਜੀ ਪੂਰੀਆਂ। ਮੰਮੀ ਜੀ ਖੁਸ਼ ਹੋ ਗਏ ਕਿਉਂਕਿ ਮੈਂ ਬਣਾਉਣ ਲੱਗੀ ਅੱਜ ਪੂਰੀਆਂ। ਲੋ ਜੀ, ਹੁਣ ਅਸੀਂ ਤਿਆਰ ਪੇ ਤਿਆਰ ਤੇ ਹੁਣ ਅਸੀਂ ਪਹਿਲਾਂ ਚੁੰਡਾਂਗੇ ਆਟੇ ਨੂੰ ਛੋਟਾ ਛੋਟੇ ਪੇੜੀਆਂ 'ਚ। ਇੰਨੇ ਇੰਨੇ ਪੇੜੇ ਕਰਨੇ ਆ ਨਾ ਮੰਮੀ ਜੀ, ਇੰਨੇ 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 ਪੇੜੇ ਕਰ ਲੈਣੇ ਆ, ਛੋਟੇ ਛੋਟੇ, ਨਿੱਕੇ ਨਿੱਕੇ।
ਇਹਨੂੰ ਫਿਰ ਚੁੰਡ ਲੈਣਾ। ਉਹਦੇ ਮੰਮੀ ਜੀ ਉਧਰ ਦੇਖੋ, ਮੰਮੀ ਜੀ ਮੰਮੀ ਜੀ ਬਿਜੀ ਬਿਜੀ ਹੋਏ ਪਏ ਆ। ਪਹਿਲਾਂ ਬਣਾ ਕੇ ਦਿਖਾ ਦਿੰਦੀ ਇੱਕ ਤੁਹਾਨੂੰ ਸਾਰਿਆਂ ਨੂੰ, ਨਿੱਕੀ ਜਿਹੀ ਪੂਰੀ।
ਦੇਖੋ ਜੀ, ਹੁਣ ਹਰਤਿੰਦਰ ਲੱਗੀ ਆ ਪੂਰੀਆਂ ਬਣਾਉਣ। ਅਸੀਂ ਪ੍ਰਸ਼ਾਦ ਬਣਾ ਕੇ ਰੱਖ ਦਿੱਤਾ ਆ। ਹੁਣ ਹਰਤਿੰਦਰ ਦੀ ਹੱਥ ਦੀਆਂ ਪੂਰੀਆਂ ਖਾਵਾਂਗੇ।
ਆ ਦੇਖੋ, ਗੋਲ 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 ਮੰਮੀ, ਗੋਲ ਐਨ ਐਨ ਗੋਲ ਵੇਲੀ ਮੈਂ, ਕਿੰਨੀ ਸੋਹਣੀ।
ਹਾਂ, ਦੇਖ ਸਕਦੇ ਆ ਕਿੰਨੀ ਪਿਆਰੀ ਬਣਾਈ ਆ।
ਫੇਰ ਅਸੀਂ ਇਹਨੂੰ ਤੇਲ 'ਚ ਵੀ ਕੱਢਣਾ ਆ। ਤੇ ਸੋਹਣੀਆਂ ਸੋਹਣੀਆਂ ਬੇਲਦੇ ਹੋਏ ਅਸੀਂ ਪੂਰੀਆਂ ਨੂੰ। ਸਾਡਾ ਜਿਹੜਾ ਆਹ ਚਕਲਾ ਆ, ਇਹ ਵੀ ਠਕ ਠਕ ਕਰਦਾ ਹੋਇਆ
ਚੰਗੀ ਤਰ੍ਹਾਂ ਰੱਖ ਨਾ।
ਵਿਚਾਰੇ। ਦੇਖੋ ਕਿੰਨੀ ਸੋਹਣੀ ਬਣਾਈ।
ਸਕਦੇ ਆ ਸਾਡੀ ਪੂਰੀ।
ਲਓ ਜੀ, ਹੁਣ ਅਸੀਂ ਇਹਨੂੰ ਤੇਲ ਵਿੱਚ ਪਾਉਣ ਲੱਗੇ ਆ। ਯੇ, ਪਹਿਲੀ ਪੂਰੀ ਅਸੀਂ ਪਾ ਦਿੱਤੀ ਏ। ਲੋ ਜੀ,
ਪੋਲਾ ਪੋਲਾ ਦੱਬ,
ਆਈ ਛਿੱਟੇ ਵੀ ਪਾਉਂਦੀ ਹੈ।
ਪੋਲਾ ਪੋਲਾ ਦੱਬ, ਫਿਰ ਫੁੱਲ ਜਾਣੀ ਆ।
ਇਹ ਏਦਾਂ ਦੇਖੋ, ਪੂਰੀ ਫੁੱਲ ਗਈ।
ਛੱਡ ਕੇ ਦਿਖਾ ਚੱਲ। ਵਾਓ,
ਵਾਓ, ਕਿੰਨਾ ਸੋਹਣਾ
ਹਰਤਿੰਦਰ ਨੇ ਦੇਖੋ ਕਿੰਨੀ ਪਿਆਰੀ ਪੂਰੀ ਬਣਾਈ ਆ ਮੇਰੀ ਬੱਚੀ ਨੇ।
ਹੈ! ਵਾਓ, ਜਦੋਂ ਤਾਰੀਫ ਮਿਲਦੀ ਘਰ ਵਾਲਿਆਂ ਤੋਂ ਬਹੁਤ ਖੁਸ਼ੀ ਮਿਲਦੀ ਆ।
ਆ ਦੇਖ ਸਕਦੇ ਆ ਹਰਤਿੰਦਰ ਨੇ ਕਿੰਨੀਆਂ ਪਿਆਰੀਆਂ ਪੂਰੀਆਂ ਫੁੱਲ ਫੁੱਲ ਕੇ ਆਈਆਂ, ਕਿੰਨੀਆਂ ਸੋਹਣੀਆਂ ਲੱਗਦੀਆਂ ਪਈਆਂ। ਇੱਧਰ ਬਣਾਦੀ ਹੋਈ ਹਰਤਿੰਦਰ।
ਪਸੀਨਾ ਪਸੀਨੀ ਹੋਏ ਪਏ।
ਹੁਣ ਅਸੀਂ ਖਾ ਕੇ ਦੱਸਾਂਗੇ, ਹੁਣ ਤੁਹਾਨੂੰ ਦੱਸੀ ਜਾਵਾਂਗੇ ਨਾਲੋਂ ਨਾਲ।
ਹਾਂਜੀ, ਇੱਧਰ ਲੱਗ ਗਿਆ ਜੀ ਮੀਂਹ ਤੇ ਉੱਧਰ ਹੋ ਗਈ ਅਸੀਂ ਪੂਰੀਆਂ ਤਿਆਰ, ਤੇ ਹੁਣ ਅਸੀਂ ਤੁਹਾਨੂੰ ਸਾਰਿਆਂ ਨੂੰ ਖਾ ਕੇ ਦਿਖਾਉਂਦੇ ਆ ਤੇ ਕੜਾਹ ਪ੍ਰਸ਼ਾਦ ਦੱਸਦੇ ਕਿਹੋ ਜਿਹਾ ਬਣਦਾ। ਮੀਂਹ, ਪੂਰੀਆਂ, ਛੋਲੇ ਤੇ ਕੜਾਹ ਪ੍ਰਸ਼ਾਦ, ਮਜ਼ਾ ਹੀ ਆ ਜਾਣਾ। ਲੋ ਜੀ, ਹੋ ਗਈਆਂ ਪੂਰੀਆਂ ਤਿਆਰ ਤੇ ਇੱਧਰ ਸਬਜ਼ੀ ਚਨਿਆਂ ਦੀ ਤੇ ਇੱਧਰ ਕੜਾਹ ਪ੍ਰਸ਼ਾਦ। ਤੇ ਹੁਣ ਮੰਮੀ ਜੀ ਪਾਉਣ ਲੱਗੇ ਥਾਲ 'ਚ ਤੇ ਫਿਰ ਤੁਹਾਨੂੰ ਸਾਰਿਆਂ ਨੂੰ ਖਾ ਕੇ ਦੱਸਦੇ ਆ ਕਿਹੋ ਜਿਹਾ ਬਣਿਆ। ਤੇ ਇੱਧਰ ਪ੍ਰਸ਼ਾਦ।
ਤੇ ਹੁਣ ਪਾਓਗੇ ਮੰਮੀ ਜੀ ਪੂਰੀਆਂ ਰੱਖੋ। ਲੋ ਜੀ, ਸਾਡੀ ਹੋ ਗਈ ਥਾਲੀ ਤਿਆਰ ਤੇ ਹੁਣ ਅਸੀਂ ਖਾ ਕੇ ਤੁਹਾਨੂੰ ਦੱਸਦੇ ਹਾਂ। ਹਾਂਜੀ, ਹੁਣ ਤੁਹਾਨੂੰ ਅਸੀਂ ਪਹਿਲਾਂ ਪ੍ਰਸ਼ਾਦ ਖਾ ਕੇ ਦੱਸਦੇ ਕਿ ਕਿਹੋ ਜਿਹਾ ਬਣਿਆ ਆ। ਗਰਮ ਆ ਗਰਮ। ਹੂੰ ਬਹੁਤ ਸਵਾਦ ਆ। ਸਾਰਾ ਕੁਝ ਐਨ ਪਰਫੈਕਟ ਪਾਇਆ ਹੋਇਆ ਇਹਦੇ ਵਿੱਚ। ਤੁਸੀਂ ਵੀ ਬਣਾ ਕੇ ਜ਼ਰੂਰ ਖਾਇਓ ਕਿ ਨਹੀਂ। ਹੁਣ ਅਸੀਂ ਚੁਕਾ ਚਨੇ ਨਾਲ ਪੂਰੀ। ਮੈਂ ਬਣਾਈਆਂ ਪੂਰੀਆਂ, ਵਾਓ, ਐਨ ਸੌਫਟ ਆ ਪੂਰੀ, ਬਹੁਤ ਵਧੀਆ ਬਣੀ ਹੋਈ। ਤੇ ਉਧਰੋਂ ਮੀਂਹ ਪੈ ਲਿਆ, ਮੀਂਹ ਦੇਖਦੇ ਹੋਏ ਪੂਰੀ ਛੋਲੇ ਖਾਂਦੇ ਹੋਏ ਅਸੀਂ, ਮਜ਼ਾ ਆਉਂਦਾ ਹੋਇਆ। ਹਾਂਜੀ, ਹੁਣ ਅਸੀਂ ਚੱਲੇ ਹਾਂ ਬੀਬੀ ਜੀ ਨੂੰ ਫੜਾਉਣ ਪੂਰੀਆਂ ਛੋਲੇ ਤੇ ਕੜਾਹ, ਤੇ ਫਿਰ ਬੀਬੀ ਜੀ ਨੂੰ ਫੜਾ ਕੇ ਆਉਂਦੇ ਹਾਂ ਫਿਰ ਵਾਪਿਸ। ਚਲੋ ਪਹਿਲਾਂ ਜਾਂਦੇ ਹਾਂ ਦੁਕਾਨ ਤੇ ਬੀਬੀ ਜੀ ਨੂੰ ਫੜਾਉਣ। ਹਾਂਜੀ, ਹੁਣ ਅਸੀਂ ਪਹੁੰਚ ਗਏ ਹਾਂ ਦੁਕਾਨ ਤੇ ਤੇ ਬੀਬੀ ਜੀ ਹੱਥ ਧੋਂਦੇ ਹੋਏ। ਲੋ ਬੀਬੀ ਜੀ, ਤੁਸੀਂ ਜਾਤੇ ਖਾਓ ਪੀਓ। ਬੀਬੀ ਜੀ ਨੂੰ ਫੋਨ ਕਰਕੇ ਅਸੀਂ ਦੱਸਤਾ ਵੀ ਰੋਟੀ ਨਾ ਖਾਇਓ, ਅਸੀਂ ਪੂਰੀਆਂ ਲੈ ਕੇ ਆਉਣ ਲੱਗੇ ਹਾਂ ਤੇ ਉਹ ਖਾਇਓ ਤੁਸੀਂ। ਤੇ ਬੀਬੀ ਜੀ ਹੁਣ ਤੁਸੀਂ ਖਾਓ ਤੇ ਹੁਣ ਅਸੀਂ ਚੱਲਦੇ ਹਾਂ ਘਰਾਂ।